ਹਾਂਜੀ।
ਅਮਨਦੀਪ ਸਿੰਘ, ਖਾਲਸਾ ਏਡ ਰੋਪੜ ਦੀ ਟੀਮ ਤੋਂ ਆ।
ਜੀ।
ਅਹ ਸਾਡੀਆਂ ਜਿਹੜੀ ਡਿਊਟੀਆਂ ਲੱਗੀਆਂ ਹੋਈਆਂ ਨੇ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਆਪਾਂ ਹੜ੍ਹ ਦਾ ਜਿਹੜਾ ਪ੍ਰਕੋਪ ਹੈ ਉਹ ਚੱਲ ਰਹੇ ਹੈ। ਜਿਹੜੀਆਂ ਹੁਣ ਰਾਸ਼ਨ ਦੀਆਂ ਜ਼ਰੂਰਤਾਂ ਹੈ, ਮੇਰੇ ਖਿਆਲ ਚੋਂ ਸਾਰੀ ਜਿਹੜਾ ਪੀੜਤ ਹੈ ਉਹਨਾਂ ਦੀ ਜ਼ਰੂਰਤਾਂ ਪੂਰੀਆਂ ਹੋ ਚੁੱਕੀਆਂ, ਐਕਸੀਡ ਹੋ ਚੁੱਕਿਆ। ਹਰ ਇੱਕ ਬੰਦਾ ਆਪਣੇ ਲੈਵਲ ਤੇ ਕੋਸ਼ਿਸ਼ ਕਰ ਰਿਹਾ, ਹਰ ਇੱਕ ਬੰਦਾ ਆਪਣੇ ਲੈਵਲ ਤੇ ਪਹੁੰਚ ਕਰ ਰਿਹਾ। ਤੁਸੀਂ ਦੇਖ ਰਹੇ ਕਿ ਨੂਰਪੁਰ ਬੇਦੀ ਬਲਾਕ ਦਾ ਇੱਕ ਪਿੰਡ ਹੈਗਾ ਜਿੱਥੇ ਐਨਡੀਆਰਐਫ ਦੀਆਂ ਟੀਮਾਂ ਆਪਣੀ ਜਿਹੜੀ ਡਿਊਟੀ ਹੈ ਬਖੂਬੀ ਨਿਭਾ ਰਹੀਆਂ, ਪ੍ਰਸ਼ਾਸਨ ਪੂਰਾ ਲੱਗਾ ਹੋਇਆ, ਪਬਲਿਕ ਤੁਹਾਡੀ ਜਿਹੜੀ ਅਹ, ਹਿੰਮਤ ਹੈ ਉਹ ਪੂਰੀ ਉਹਨਾਂ ਦੇ ਨਾਲ ਹੈ। ਸਾਡੇ ਵੱਲੋਂ ਵੀ ਪੂਰੀ ਪੂਰੀ ਜਿਹੜੀ ਕੋਸ਼ਿਸ਼ ਹੈ ਉਹ ਕਿ ਅਸੀਂ ਉਹਨਾਂ ਪੀੜਤਾਂ ਤੱਕ ਪਹੁੰਚੀਏ, ਪਹੁੰਚਾ ਸਕੀਏ ਕੁਝ ਵੀ ਜਿਹੜੀ ਉਹਨਾਂ ਦੀ ਜ਼ਰੂਰਤ ਹੈਗੀ, ਉਹ ਸਾਰੀਆਂ ਹੈਗੀਆਂ ਨੇ। ਰੋਪੜ ਕੰਨਿਆ ਪਾਠਸ਼ਾਲਾ ਦੇ ਵਿੱਚ ਸਾਡਾ ਜਿਹੜਾ ਕਾਊਂਟਰ ਹੈਗਾ, ਕਲੈਕਸ਼ਨ ਕਾਊਂਟਰ ਬਣਾਇਆ ਹੋਇਆ, ਜਿੱਥੇ ਤੋਂ ਕਲੈਕਸ਼ਨ ਹਜ਼ਾਰਾਂ ਦੀ ਕਿੱਟ ਦੇ ਅਮ, ਰੂਪ ਦੇ ਵਿੱਚ ਬਣਾ ਕੇ ਅਸੀਂ ਰੱਖਿਆ ਹੋਇਆ। ਬਹੁਤ ਸਾਰੀਆਂ ਤਰਨਤਾਰਨ ਏਰੀਆ 'ਚ ਪਹੁੰਚੀਆਂ ਆਈਆਂ ਨੇ, ਫਿਰੋਜ਼ਪੁਰ ਪਹੁੰਚਿਆ ਲੈ ਕੇ ਸਾਡੀਆਂ ਟੀਮਾਂ। ਹੁਣ ਹੋਰ ਵੀ ਬਹੁਤ ਪਿਆ ਹੋਇਆ ਸਟਾਕ।
ਕਿਵੇਂ ਦੇਖਦੇ ਹੋ ਸਰ, ਹੁਣ ਮੈ- ਮੈਡਮ ਵੀ ਆ ਕੇ ਗਏ ਆ?
ਹਾਂਜੀ, ਬਿਲਕੁਲ, ਜੱਜ ਸਾਹਿਬ ਆ ਕੇ ਗਏ ਨੇ। ਹੁਣ ਡੀਐਲਐਸਏ ਦੇ ਜਿਹੜੇ ਉਹ ਵੀ ਕਹਿ ਰਹੇ ਨੇ ਕਿ ਅਸੀਂ ਜਿਹੜੀਆਂ ਕਾਨੂੰਨੀ ਸੇਵਾਵਾਂ ਨੇ ਉਹ ਇਹਨਾਂ ਤੋਂ ਬਾਅਦ ਅਸੀਂ ਪ੍ਰੋਵਾਈਡ ਕਰਾਵਾਂਗੇ ਜਦੋਂ ਪਾਣੀ ਡਾਊਨ ਹੋਏਗਾ। ਅਸਲੀ ਚੈਲੰਜ ਪਾਣੀ ਡਾਊਨ ਹੋਣ ਤੋਂ ਬਾਅਦ ਆਉਣਾ ਹੈ, ਜਦੋਂ ਸਿਲਟ ਹੈ ਜਿਹੜੀ, ਜਿਹੜਾ ਰੇਤਾ ਹੈ, ਮਿੱਟੀ ਬੈਠ ਗਈ, ਉਹਨੂੰ ਖੇਤਾਂ ਚੋਂ ਕੱਢਣਾ ਤੇ ਮੁੜ ਉਪਜਾਊ ਯੋਗ ਬਣਾਉਣਾ ਜਿਹੜਾ ਉਹ ਮਸਟ ਹੋਏਗਾ। ਉਦੋਂ ਸਾਡੀਆਂ ਸਾਡੀਆਂ ਸੇਵਾਵਾਂ ਦਾ ਅਸਲੀ ਪ੍ਰੀਖਿਆ ਜਿਹੜੀ ਉਦੋਂ ਹੋਣ ਵਾਲੀ ਹੈ, ਕਿਉਂਕਿ ਉਦੋਂ ਡੀਜ਼ਲ ਵੀ ਚਾਹੀਦਾ, ਟਰੈਕਟਰ ਵੀ ਚਾਹੀਦੇ ਨੇ ਔਰ ਲੇਬਰ ਜਿਹੜੀ ਆਪਣੀ ਪਾਵਰ ਹੈ, ਮੈਨ ਪਾਵਰ ਹੈ, ਉਹ ਵੀ ਚਾਹੀਦੀ ਹੋਏਗੀ। ਸੋ ਇਹ ਜਿਹੜਾ ਘਟਿਆ ਜ਼ਰੂਰ ਹੈ ਪਾਣੀ, ਪਰ ਸਾਡੀਆਂ ਸਮੱਸਿਆਵਾਂ ਹਾਲੇ ਘਟਣ ਦਾ ਨਾਂ ਨਹੀਂ ਲੈ ਰਹੀਆਂ, ਇੱਕ ਸਮੱਸਿਆਵਾਂ ਵਧਣਗੀਆਂ। ਰੀਹੈਬਿਲਿਟੇਸ਼ਨ ਦਾ ਜਿਹੜਾ ਦੌਰ ਹੈ ਉਹ ਸ਼ੁਰੂ ਹੋਣਾ ਪੰਦਰਾਂ ਦਿਨਾਂ ਬਾਅਦ। ਉਦੋਂ ਤੋਂ ਇੱਕ ਸਾਲ ਲੱਗੇਗਾ ਇਸ ਚੀਜ਼ ਨੂੰ ਸੈਟਅਪ ਹੋਣ ਲਈ। ਉਹਨਾਂ ਇਲਾਕਿਆਂ ਦੇ ਵਿੱਚ ਜਿਨ੍ਹਾਂ ਦੇ ਵੀਹ ਵੀਹ, ਪੰਦਰਾਂ ਪੰਦਰਾਂ, ਵੀਹ ਵੀਹ ਫੁੱਟ ਪਾਣੀ ਹੈ, ਉਹਨਾਂ ਇਲਾਕਿਆਂ ਨੂੰ ਰੀਹੈਬਿਲਿਟੇਸ਼ਨ ਕਰਨ ਦੇ ਲਈ, ਰੀਹੈਬਿਲਿਟਾਈਜ਼ ਕਰਨ ਦੇ ਲਈ ਬਹੁਤ ਸਾਰੀ ਮਿਹਨਤ ਕਰਨ ਦੀ ਲੋੜ ਹੈ ਔਰ ਆਪਾਂ ਸਭ ਦਾ ਸਹਿਯੋਗ ਨਾਲ ਆਪਾਂ ਇਸ ਪੰਜਾਬ ਦੀ ਜਿਹੜੀ ਦੁਖਦ ਘੜੀ ਹੈ, ਪੀੜ ਜਿਹੜੀ ਹੜ੍ਹਾਂ ਦੀ, ਉਹਦੇ ਚੋਂ ਨਿਕਲਾਂਗੇ। ਔਰ ਅਰਦਾਸ ਹੈ ਗੁਰੂ ਨਾਨਕ ਮੂਹਰੇ ਕਿ ਬਾਰਿਸ਼ ਨਾ ਕਰੇ ਔਰ ਇਹ ਪਾਣੀ ਡਾਊਨ ਹੋਵੇ, ਆਪਾਂ ਸਾਰੇ ਰਲ ਕੇ ਇਸ ਸਮੱਸਿਆ ਚੋਂ ਨਿਕਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।